ਇਸ ਵੇਲੇ Gen Z protest ਕਰ ਰਹੇ ਨੇ। ਦੱਸ ਦਈਏ ਕਿ ਕਈ ਦੇਸ਼ਾਂ ਦੇ ਵਿੱਚ ਤਖਤਾ ਪਲਟ Gen Z ਦੇ ਵੱਲੋਂ ਕੀਤਾ ਜਾ ਚੁੱਕਾ ਹੈ। Gen Z ਯਾਨੀ ਕਿ ਨੌਜਵਾਨ ਮੁੰਡੇ ਕੁੜੀਆਂ ਜੋ ਕਿ ਨਵੀਂ ਪੀੜ੍ਹੀ ਦੇ ਨੇ ਔਰ ਉਹਨਾਂ ਦੇ ਵੱਲੋਂ ਜਦੋਂ ਦੇਸ਼ ਦੇ ਵਿੱਚ ਕਿਸੇ ਤਰੀਕੇ ਦੀ ਕੁਰੀਤੀ ਦੇਖੀ ਜਾਂਦੀ ਹੈ ਜਾਂ ਕਿਸੇ ਤਰੀਕੇ ਦੀਆਂ ਸਹੂਲਤਾਂ ਦੀ ਕਮੀ ਦੇਖੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਪ੍ਰੋਟੈਸਟ ਵਿੱਢੇ ਜਾਂਦੇ ਨੇ, ਜਿਸ ਤੋਂ ਬਾਅਦ ਤਖਤਾ ਪਲਟ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਔਰ ਇੱਕ ਹੋਰ ਦੇਸ਼ ਵਿੱਚ ਤਖਤਾ ਪਲਟ ਹੋ ਚੁੱਕਾ ਹੈ। ਇਸ ਤੋਂ ਪਹਿਲਾਂ ਨੇਪਾਲ ਦੇ ਵਿੱਚ ਤਖਤਾ ਪਲਟ ਦੀਆਂ ਖਬਰਾਂ ਦੇਖਣ ਨੂੰ ਮਿਲੀਆਂ ਸੀ ਕਿ ਇਸ ਤਰੀਕੇ ਦੇ ਨਾਲ Gen Z ਦੇ ਵੱਲੋਂ ਪ੍ਰੋਟੈਸਟ ਕੀਤਾ ਗਿਆ ਔਰ ਉੱਥੇ ਤਖਤਾ ਪਲਟ ਕਰ ਦਿੱਤਾ ਗਿਆ। ਔਰ ਹੁਣ ਇੱਕ ਹੋਰ ਦੇਸ਼ ਮੈਡਾਗਾਸਕਰ, ਜਿੱਥੇ ਤਖਤਾ ਪਲਟ ਕਰ ਦਿੱਤਾ ਗਿਆ। ਦੱਸ ਦਈਏ ਕਿ ਜੋ ਅਫਰੀਕੀ ਦੇਸ਼ ਹੈ ਔਰ ਇੱਥੇ ਦੇ ਜੋ ਰਾਸ਼ਟਰਪਤੀ ਹੈ ਉਹ ਦੇਸ਼ ਛੱਡ ਕੇ ਭੱਜ ਚੁੱਕੇ ਨੇ। ਔਰ ਦੱਸ ਦਈਏ ਕਿ ਦੇਸ਼ ਦੇ ਵਿੱਚ ਪਾਣੀ ਅਤੇ ਬਿਜਲੀ ਦੀ ਕਾਫੀ ਕਮੀ ਸੀ, ਜਿਸ ਨੂੰ ਲੈ ਕੇ ਪ੍ਰੋਟੈਸਟ ਲਗਾਤਾਰ ਨੌਜਵਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ, ਪਰ ਇਸ ਪ੍ਰੋਟੈਸਟ ਨੂੰ ਲੈ ਕੇ ਸਰਕਾਰ ਕੋਈ ਗੰਭੀਰਤਾ ਨਹੀਂ ਦਿਖਾ ਰਹੀ ਸੀ ਔਰ ਇਸੇ ਦੇ ਚਲਦੇ ਇਹ ਜਦੋਂ ਪ੍ਰੋਟੈਸਟ ਹੋਰ ਵੱਧ ਜਾਂਦਾ ਹੈ ਤਾਂ ਫੌਜ ਦਾ ਵੀ ਸਮਰਥਨ ਮਿਲ ਜਾਂਦਾ ਹੈ, ਜਿਸ ਤੋਂ ਬਾਅਦ ਉੱਥੋਂ ਦਾ ਜੋ ਰਾਸ਼ਟਰਪਤੀ ਹੈ ਤਾਂ ਉਸ ਨੂੰ ਦੇਸ਼ ਛੱਡ ਕੇ ਭੱਜਣਾ ਪਿਆ। ਇਹ ਵੱਡੀ ਖਬਰ ਹੈ। ਦੱਸ ਦਈਏ ਕਿ ਮਿਲਟਰੀ ਜਹਾਜ਼ ਰਾਹੀਂ ਫਰਾਂਸ ਭੱਜਣ ਦੀਆਂ ਖਬਰਾਂ ਨੇ ਮੈਡਾਗਾਸਕਰ ਦੇ ਜੋ ਰਾਸ਼ਟਰਪਤੀ ਹੈ ਔਰ ਜੋ ਖਬਰਾਂ ਨਿਕਲ ਕੇ ਉੱਥੋਂ ਦੀਆਂ ਸਾਹਮਣੇ ਆ ਰਹੀਆਂ ਨੇ, ਜੋ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਰਾਸ਼ਟਰਪਤੀ ਐਂਡਰੀ ਰਾਜੋਐਲੀਨਾ ਦੇਸ਼ ਛੱਡ ਕੇ ਫਰਾਰ ਹੋ ਚੁੱਕੇ ਨੇ। ਔਰ ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਸਟੇਨੀ ਰੰਦਿਆਨਾ ਸੋਲੋਨੀਕੋ ਨੇ ਦੱਸਿਆ ਕਿ ਫੌਜ ਦਾ ਪ੍ਰਦਰਸ਼ਨਕਾਰੀਆਂ ਨੂੰ ਸਮਰਥਨ ਮਿਲਣ ਤੋਂ ਬਾਅਦ ਰਾਸ਼ਟਰਪਤੀ ਨੂੰ ਦੇਸ਼ ਛੱਡਣਾ ਪਿਆ ਹੈ ਔਰ ਐਤਵਾਰ ਨੂੰ ਹੀ ਉਹ ਦੇਸ਼ ਛੱਡ ਕੇ ਇੱਥੋਂ ਜਾ ਚੁੱਕੇ ਨੇ। ਫਿਲਹਾਲ ਉਹ ਕਿੱਥੇ ਨੇ, ਇਸ ਦੀ ਜਾਣਕਾਰੀ ਕਿਸੇ ਨੂੰ ਨਹੀਂ ਹੈ। ਮੈਡਾਗਾਸਕਰ ਦੇ ਵਿੱਚ ਬੀਤੇ ਕਾਫੀ ਸਮੇਂ ਤੋਂ ਪਾਣੀ ਅਤੇ ਬਿਜਲੀ ਦੀ ਕਮੀ ਸੀ, ਜਿਸ ਦੇ ਕਰਕੇ 25 ਸਤੰਬਰ ਨੂੰ ਪੂਰੇ ਦੇਸ਼ ਦੇ ਵਿੱਚ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਜਾਂਦੇ ਨੇ। ਔਰ ਇਸ ਤੋਂ ਪਹਿਲਾਂ ਜੋ ਪ੍ਰੈਜ਼ੀਡੈਂਟ ਆਫਿਸ ਹੈ ਉਸ ਦੇ ਵੱਲੋਂ ਕਿਹਾ ਗਿਆ ਕਿ ਰਾਸ਼ਟਰਪਤੀ ਰਾਜੋਐਲੀਨਾ ਸੋਮਵਾਰ ਰਾਤ ਦੇਸ਼ ਨੂੰ ਸੰਬੋਧਨ ਕਰਨਗੇ ਔਰ ਉੱਥੇ ਦੇਸ਼ ਨੂੰ ਸੰਬੋਧਿਤ ਕਰਕੇ ਇਸ ਜੋ ਸਮੱਸਿਆ ਹੈ ਉਸ ਨੂੰ ਸੰਬੋਧਨ ਕਰਨਗੇ ਔਰ ਇਸ ਦੇ ਹੱਲ ਬਾਰੇ ਕੋਈ ਗੱਲ ਕਰਨਗੇ। ਪਰ ਉਸ ਤੋਂ ਪਹਿਲਾਂ ਹੀ ਇਹ ਪ੍ਰਦਰਸ਼ਨ ਕਾਫੀ ਵੱਧ ਜਾਂਦਾ ਹੈ, ਜਿਸ ਕਰਕੇ ਰਾਸ਼ਟਰਪਤੀ ਨੂੰ ਦੇਸ਼ ਛੱਡਣਾ ਪਿਆ ਹੈ। ਫਰਾਂਸੀਸੀ ਦਾ ਜੋ ਮਿਲਟਰੀ ਜਹਾਜ਼ ਹੈ ਉਸ ਦੇ ਰਾਹੀਂ ਇਹਨਾਂ ਨੂੰ ਦੇਸ਼ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਫਰਾਂਸੀਸੀ ਰੇਡੀਓ RFI ਨੇ ਦੱਸਿਆ ਕਿ ਰਾਸ਼ਟਰਪਤੀ ਜੋ ਉੱਥੋਂ ਦੇ ਰਾਸ਼ਟਰਪਤੀ ਨੇ ਮੈਕਰੋਂ ਤੇ ਉਹਨਾਂ ਦੇ ਨਾਲ ਸਮਝੌਤਾ ਕੀਤਾ ਸੀ ਔਰ ਇਸੇ ਦੇ ਚਲਦੇ ਉਹ ਦੇਸ਼ ਛੱਡ ਕੇ ਫਰਾਂਸ ਫਰਾਰ ਹੋ ਚੁੱਕੇ ਨੇ। ਤਾਂ ਸੂਤਰਾਂ ਦੇ ਮੁਤਾਬਕ ਫਰਾਂਸੀਸੀ ਫੌਜ ਦਾ ਇੱਕ ਕਾਸਾ ਜਹਾਜ਼ ਐਤਵਾਰ ਨੂੰ ਮੈਡਾਗੈਸਕਰ ਦੇ ਸੈਂਟੇ ਮੈਰੀ ਏਅਰਪੋਰਟ ਤੇ ਉਤਰਦਾ ਹੈ ਔਰ ਇਸੇ ਜਹਾਜ਼ ਦੇ ਰਾਹੀਂ ਉੱਥੋਂ ਉਹ ਫਰਾਰ ਹੁੰਦੇ ਨੇ। ਤਾਂ ਇਹ ਲਗਾਤਾਰ ਪ੍ਰੋਟੈਸਟ ਜੋ Gen Z ਦੇ ਵੱਲੋਂ ਕੀਤੇ ਜਾ ਰਹੇ ਨੇ, ਤਾਂ ਉੱਥੇ ਇਹ ਹੁਣ ਮੈਡਾਗਾਸਕਰ ਦੇ ਵਿੱਚ ਪ੍ਰੋਟੈਸਟ ਦੇਖਣ ਨੂੰ ਮਿਲਿਆ। ਇਸ ਤੋਂ ਪਹਿਲਾਂ ਨੇਪਾਲ ਦੇ ਵਿੱਚ, ਉਸ ਤੋਂ ਪਹਿਲਾਂ ਕਈ ਦੇਸ਼ਾਂ ਦੇ ਵਿੱਚ ਅਸੀਂ ਪ੍ਰੋਟੈਸਟ ਦੇਖ ਚੁੱਕੇ ਹਾਂ। ਇੱਕੋ ਤਰੀਕੇ ਦਾ ਤਾਣਾ ਬਾਣਾ ਇਹਨਾਂ ਪ੍ਰੋਟੈਸਟ ਦਾ ਦੇਖਣ ਨੂੰ ਮਿਲਦਾ ਹੈ।
ਕਿਸੇ ਗੱਲ ਨੂੰ ਲੈ ਕੇ ਵਿਰੋਧ ਭੜਕਦਾ ਹੈ ਔਰ ਸਾਰੇ ਜੋ ਦੇਸ਼ ਹੈ ਉਹ ਇਕੱਠਾ ਹੋ ਜਾਂਦਾ, ਜਿਸ ਤੋਂ ਬਾਅਦ ਜੋ ਸਰਕਾਰ ਹੈ ਉੱਥੋਂ ਨੂੰ ਭਾਜੜਾਂ ਪਾ ਦਿੱਤੀਆਂ ਜਾਂਦੀਆਂ ਨੇ। ਨੇਪਾਲ ਦੀਆਂ ਅਸੀਂ ਤਸਵੀਰਾਂ ਦੇਖੀਆਂ, ਕਿਸ ਤਰੀਕੇ ਦੇ ਨਾਲ ਉੱਥੋਂ ਦੇ ਜੋ ਮੰਤਰੀ ਸੀ ਉਹਨਾਂ ਨੂੰ ਲੋਕਾਂ ਨੇ ਸੜਕਾਂ ਦੇ ਉੱਤੇ ਦੌੜਾਇਆ, ਉੱਥੋਂ ਦੇ ਜੇ ਵੱਡੇ ਲੀਡਰ ਸੀ ਤਾਂ ਉਹਨਾਂ ਨੂੰ ਕੁੱਟਮਾਰ ਉਹਨਾਂ ਦੇ ਨਾਲ ਕੀਤੀ ਗਈ ਔਰ ਉੱਥੋਂ ਉਹਨਾਂ ਨੂੰ ਭਜਾ ਦਿੱਤਾ ਗਿਆ। ਔਰ ਇਸੇ ਨੂੰ ਲੈ ਕੇ ਕਈ ਤਰ੍ਹਾਂ ਦੇ ਪ੍ਰੋਟੈਸਟ ਅੱਗੇ ਵੀ ਦੇਖਣ ਨੂੰ ਮਿਲ ਰਹੇ ਨੇ। ਮੈਡਾਗਾਸਕਰ ਦੇ ਵਿੱਚ ਵੀ ਇਹ ਪ੍ਰੋਟੈਸਟ Gen Z ਦੇ ਵੱਲੋਂ ਹੀ ਸੰਭਾਲਿਆ ਗਿਆ ਸੀ ਔਰ ਫੌਜ ਦਾ ਜਦੋਂ ਜੋ ਸਮਰਥਨ ਮਿਲ ਜਾਂਦਾ ਹੈ, ਕਿਉਂਕਿ ਫੌਜ ਨੇ ਰਾਸ਼ਟਰਪਤੀ ਦਾ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ ਔਰ ਇਸੇ ਵਿੱਚ ਜੋ ਰਾਸ਼ਟਰਪਤੀ ਦੀ ਸਥਿਤੀ ਹੈ ਉਹ ਕਾਫੀ ਕਮਜ਼ੋਰ ਹੋ ਜਾਂਦੀ ਹੈ, ਕਿਉਂਕਿ ਆਪਣੀ ਹੀ ਫੌਜ ਦੇ ਵੱਲੋਂ ਕੋਈ ਇਹਨਾਂ ਨੂੰ ਜੋ ਸਮਰਥਨ ਹੈ ਉਹ ਨਹੀਂ ਮਿਲਦਾ, ਜਿਸ ਕਰਕੇ ਉਹਨਾਂ ਨੂੰ ਆਪਣਾ ਤਖਤਾ ਛੱਡਣਾ ਪਿਆ ਹੈ, ਆਪਣੀ ਕੁਰਸੀ ਛੱਡਣੀ ਪਈ ਹੈ ਔਰ ਦੇਸ਼ ਛੱਡ ਕੇ ਫਰਾਰ ਹੋਣਾ ਪਿਆ ਹੈ। ਜਦੋਂ ਵੀ ਕਿਸੇ ਦੇਸ਼ ਦੇ ਵਿੱਚ ਤਖਤਾ ਪਲਟ ਹੁੰਦਾ ਹੈ ਤਾਂ ਉੱਥੋਂ ਦੀ ਜੋ ਫੌਜ ਹੈ ਤਾਂ ਉਹ ਤੈਅ ਕਰਦੀ ਹੈ ਕਿ ਆਖਿਰ ਸੱਤਾ ਤੇ ਕੌਣ ਕਾਬਿਜ਼ ਹੋਵੇਗਾ, ਕਿਉਂਕਿ ਅਸੀਂ ਹੋਰ ਵੀ ਦੇਸ਼ ਦੇਖੇ ਜਿੱਥੇ ਚਾਹੇ ਲੋਕਤੰਤਰ ਦੀ ਵਿਵਸਥਾ ਹੋਵੇ, ਪਰ ਇਸ ਦੇ ਬਾਵਜੂਦ ਫੌਜ ਕਈ ਵਾਰ ਇਹ ਤੈਅ ਕਰਦੀ ਹੈ ਕਿ ਕਿਸ ਤਰੀਕੇ ਦੇ ਨਾਲ ਸੱਤਾ ਕਿਸ ਪਾਸੇ ਬੈਠੇਗੀ, ਕਿਸ ਪਾਸੇ ਸਮਰਥਨ ਦੇਣਾ ਹੈ। ਤਾਂ ਫੌਜ ਦਾ ਸਮਰਥਨ ਜਿਸ ਸਾਈਡ ਹੁੰਦਾ ਹੈ ਤਾਂ ਉਸੇ ਸਾਈਡ ਦੀ ਸਰਕਾਰ ਬਣਦੀ ਹੈ ਔਰ ਉਸੇ ਪਾਸੇ ਦੇ ਜੋ ਲੀਡਰ ਨੇ ਉਹ ਉੱਭਰ ਕੇ ਸਾਹਮਣੇ ਆਉਂਦੇ ਨੇ। ਔਰ ਜੇਕਰ ਕੋਈ ਸਰਕਾਰ ਫੌਜ ਦਾ ਸਮਰਥਨ ਗਵਾ ਦਿੰਦੀ ਹੈ ਤਾਂ ਉੱਥੇ ਉਹਨਾਂ ਨੂੰ ਆਪਣੀ ਕੁਰਸੀ ਵੀ ਛੱਡਣੀ ਪੈਂਦੀ ਹੈ। ਤਾਂ ਅਫਰੀਕੀ ਦੇਸ਼ ਮੈਡਾਗਾਸਕਰ ਦੇ ਵਿੱਚ ਤਖਤਾ ਪਲਟ ਹੋ ਚੁੱਕਾ ਹੈ। ਇੱਕ ਹੋਰ ਤਖਤਾ ਪਲਟ ਦੁਨੀਆ ਦੇ ਵਿੱਚ ਲਗਾਤਾਰ ਇਸ ਤਰੀਕੇ ਦੇ ਪ੍ਰੋਟੈਸਟ ਦੇਖਣ ਨੂੰ ਮਿਲ ਰਹੇ ਨੇ, ਜਦੋਂ Gen Z ਦੇ ਵੱਲੋਂ ਜੋ ਪ੍ਰਦਰਸ਼ਨ ਹੈ ਉਸ ਦਾ ਜ਼ਿੰਮਾ ਸੰਭਾਲਿਆ ਜਾਂਦਾ ਹੈ, ਕਿਸੇ ਮੁੱਦੇ ਨੂੰ ਲੈ ਕੇ ਸਾਹਮਣੇ ਆਉਂਦੇ ਨੇ ਔਰ ਤਖਤਾ ਪਲਟ ਕਰਨ ਤੱਕ ਗੱਲ ਚਲੀ ਜਾਂਦੀ ਹੈ। ਔਰ ਉਸ ਤੋਂ ਬਾਅਦ ਉਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਰਾਸ਼ਟਰਪਤੀ ਭਵਨ ਦੇ ਵਿੱਚ ਦਾਖਲ ਹੁੰਦੇ ਨੇ, ਪ੍ਰਧਾਨ ਮੰਤਰੀ ਆਵਾਸ ਦੇ ਵਿੱਚ ਦਾਖਲ ਹੁੰਦੇ ਨੇ ਔਰ ਉੱਥੇ ਜਾ ਕੇ ਇਹਨਾਂ ਦੇ ਵੱਲੋਂ ਤੋੜ ਭੰਨ ਕੀਤੀ ਜਾਂਦੀ ਹੈ। ਉਸੇ ਤਰੀਕੇ ਦੀਆਂ ਤਸਵੀਰਾਂ ਹੁਣ ਮੈਡਾਗਾਸਕਰ ਤੋਂ ਸਾਹਮਣੇ ਆ ਰਹੀਆਂ ਨੇ।